ਸ਼ਰਮਾ ਜੀ, ਖਬਰਾਂ ਦੇ ਵੱਲ ਆਈਏ ਤੇ ਜਿਸ ਤਰੀਕੇ ਦਾ ਪੰਜਾਬ ਦੇ ਵਿੱਚ ਕ੍ਰਾਈਮ ਦੇ ਵਿੱਚ ਆਪਾਂ ਵਾਧਾ ਦੇਖ ਰਹੇ ਹਾਂ, ਦੋ ਜਨਵਰੀ ਤੋਂ ਲੈ ਕੇ ਛੇ ਜਨਵਰੀ ਤੱਕ ਪੰਜਾਬ ਦੇ ਵਿੱਚ ਵੱਡੇ ਕਤਲ ਹੁੰਦੇ ਨੇ ਚਾਰ, ਇੱਕ ਕਬੱਡੀ ਖਿਡਾਰੀ ਦਾ, ਇੱਕ ਐਨ ਆਰ ਆਈ ਔਰਤ ਦਾ ਤੇ ਦੋ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਲੋਕਾਂ ਦੇ ਕਤਲ ਹੁੰਦੇ ਨੇ, ਇੱਕ ਕਾਂਗਰਸੀ ਦਾ ਵੀ ਕਤਲ ਹੋਇਆ। ਸਵਾਲ ਪੈਦਾ ਹੋ ਗਿਆ ਇਹ ਹੋ ਰਿਹਾ ਕਿ ਕੀ ਪੰਜਾਬ ਜਿਹੜਾ ਗੈਂਗਸਟਰਾਂ ਦਾ ਸੇਫ ਘਰ ਬਣ ਗਿਆ ਜੀ?
ਪ੍ਰਵੀਨ ਜੀ, ਤੁਸੀਂ ਦਰੁਸਤ ਫਰਮਾਇਆ ਕਿ ਆ ਲੰਘੇ ਦੋ ਤਿੰਨ ਦਿਨਾਂ ਦੇ ਦਰਮਿਆਨ ਹੀ ਜਿਹੜੇ ਵੱਡੀਆਂ ਘਟਨਾ ਵਾਪਰੀਆਂ ਨੇ, ਉਸ ਨੇ ਇੱਕ ਵਾਰ ਫੇਰ ਸਿਸਟਮ ਨੂੰ ਕਟਹਿਰੇ 'ਚ ਖੜਾ ਕੀਤਾ ਹੈ, ਸਰਕਾਰੀ ਤੰਤਰ ਨੂੰ ਕਟਹਿਰੇ 'ਚ ਖੜਾ ਕੀਤਾ ਕਿ ਪੰਜਾਬ 'ਚ ਵਾਪਰ ਕੀ ਰਿਹਾ।
ਜੀ, ਹੂੰ
ਇੱਕ ਦੌਰ ਹੁੰਦਾ ਸੀਗਾ ਜਦੋਂ ਆਪਾਂ ਕਹਿੰਦੇ ਹਾਂ ਕਿ ਰਾਜਿਆਂ ਮਹਾਰਾਜਿਆਂ ਦਾ ਰਾਜ ਸੀ, ਤਦ ਡਾਕੂ ਘੋੜਿਆਂ ਤੇ ਚੜ੍ਹ ਆਉਂਦੇ ਸੀ ਤੇ ਪੂਰੇ ਮਤਲਬ ਚਾਲੀ ਪੰਜਾਹ ਡਾਕੂ ਆ ਗਏ ਜੀ, ਪਿੰਡ ਘੇਰ ਲਿਆ ਜੀ, ਲੁੱਟ ਕੇ ਲੈ ਗਏ ਜੀ, ਇੱਕ ਪ੍ਰਕਿਰਿਆ ਸੀ ਉਸ ਤਰ੍ਹਾਂ ਦੀ, ਹੈ ਨਾ।
ਹਾਂਜੀ, ਹੂੰ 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 ਹੂੰ
ਪਰ ਜਿਹੜੀ ਇਸ ਤਰ੍ਹਾਂ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਘਟਨਾ ਹੁੰਦੀ ਸੀ ਤਾਂ ਹੁੰਦਾ ਸੀ ਕਿ ਬੰਦਾ ਜੀ ਪੈਦਲ ਜੰਗਲ ਜਾ ਰਿਹਾ, ਵਾਂਢੇ ਜਾ ਰਿਹਾ, ਕਿਤੇ ਜੰਗਲ 'ਚ ਘੇਰ ਲਿਆ ਜੀ, ਸੁੰਨੇ ਰਾਹ ਤੇ ਘੇਰ ਲਿਆ ਜੀ। ਇਹ ਪ੍ਰਕਿਰਿਆ ਅੱਜ ਦੇ ਦਿਨਾਂ ਤੱਕ ਵੀ ਹੁੰਦੀ ਰਹੀ ਕਿ ਵੀ ਚੋਰੀ ਚਕਾਰੀ ਜੇ ਹੁੰਦੀ ਹੈ, ਨਹਿਰ ਦੇ ਪੁਲ ਤੇ ਰਾਤ ਨੂੰ ਘੇਰ ਲਿਆ ਜੀ, ਪਿੰਡੋਂ ਬਾਹਰ ਘੇਰ ਲਿਆ ਜੀ, ਖਾਲੀ ਥਾਂ ਤੇ ਘੇਰ ਲਿਆ ਜੀ।
ਹੂੰ ਹੂੰ ਹੂੰ
ਮਤਲਬ ਇਹ ਹੁੰਦਾ ਸੀ ਕਿ ਅਸੀਂ ਘਾਤ ਲਾ ਕੇ ਹਮਲਾ ਕਰਨਾ ਹੈ, ਲੋਕਾਂ ਦੀ ਨਜ਼ਰ ਤੋਂ ਬਚ ਕੇ ਹਮਲਾ ਕਰਨਾ ਹੈ, ਹੈਨਾ।
ਹੂੰ
ਇਸ ਤਰ੍ਹਾਂ ਦੀਆਂ ਘਟਨਾ ਵਾਪਰਦੀਆਂ ਸੀ। ਮਤਲਬ ਕਤਲ ਦੇ ਮਾਮਲੇ 'ਚ ਵੀ ਜੇ ਹੁੰਦਾ ਸੀ ਤਾਂ ਜੀ ਫਲਾਣੀ ਥਾਂ ਤੇ ਲਾਸ਼ ਮਿਲੀ ਜੀ, ਕੌਣ ਕਰ ਗਿਆ ਜੀ ਪਤਾ ਨਹੀਂ। ਠੀਕ ਹੈ, ਅੱਜ ਕੱਲ੍ਹ ਸੀਸੀਟੀਵੀ ਕੈਮਰੇ ਹੁੰਦੇ ਆ, ਅੱਗੇ ਪਿੱਛੇ ਦੀ ਫੁਟੇਜ ਕੱਢ ਲਈ ਜਾਂਦੀ ਹੈ, ਪਰ ਤਾਂ ਵੀ ਬੰਦਾ ਲੋਕਾਂ ਦੀ ਨਜ਼ਰਾਂ ਤੋਂ ਬਚ ਕੇ ਵਾਰਦਾਤ ਕਰਨਾ ਚਾਹੁੰਦਾ ਸੀ, ਚਾਹੇ ਉਹ ਚੋਰ ਉਚੱਕਾ ਸੀ, ਚਾਹੇ ਡਾਕੂ ਸੀ, ਚਾਹੇ ਗੈਂਗਸਟਰ ਸੀ, ਚਾਹੇ ਕੋਈ ਸੀ।
ਹੂੰ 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 ਜੀ ਜੀ ਬਿਲਕੁਲ।
ਪਰ ਇਹ ਇੰਨੀ ਹਿੰਮਤ ਕਿੱਥੋਂ ਆਈ
ਹੂੰ
ਕਿ ਤੁਸੀਂ ਸ਼ਰੇਆਮ ਸਰੇ ਬਾਜ਼ਾਰ ਚੌਂਕ 'ਚ ਘੇਰੋ, ਚਾਹੇ ਉਹ ਸਿੱਧੂ ਮੂਸੇਵਾਲਾ ਹੋਵੇ ਤੇ ਚਾਹੇ ਕੋਈ ਹੋਵੇ, ਤੁਸੀਂ ਦੁਕਾਨ ਹੱਟੀ ਤੇ ਬੈਠੇ ਨੂੰ ਗੋਲੀ ਮਾਰੋ, ਤੁਸੀਂ ਬਾਜ਼ਾਰ ਦੇ ਵਿੱਚ ਬੰਦੇ ਦੇ ਮੂਹਰੇ ਮੋਟਰਸਾਈਕਲ ਲਾ ਕੇ ਗੋਲੀਆਂ ਮਾਰੋ।
ਹੂੰ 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 ਹੂੰ
ਇਹ ਤੋਂ ਗਾਂਹ ਵੱਧ ਕੇ ਤੁਸੀਂ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋਇਆ ਹੋਵੇ ਤੇ ਖੇਡ ਮੈਦਾਨ ਦੇ ਵਿੱਚ ਆ ਕੇ ਬੰਦਾ ਮਾਰ ਜਾਓ, ਤੇ ਵਿਆਹ ਦੇ ਡੀਜੇ ਵੱਜ ਰਹੇ ਹੋਣ, ਭੰਗੜੇ ਪੈ ਰਹੇ ਹੋਣ, ਮੰਤਰੀ ਸ਼ੰਤਰੀ ਐਮਐਲਏ ਲੋਕ ਤੁਰੇ ਫਿਰਦੇ ਹੋਣ, ਖਾਣਾ ਪੀਣਾ ਚੱਲ ਰਿਹਾ ਹੋਵੇ, ਬੇਖੌਫ ਉਹ ਕਲਿੱਪ ਦੇਖ ਕੇ ਦੇਖੋ ਜਿਹ 'ਚੋਂ ਤੁਰੇ ਆਉਂਦੇ ਨੇ ਤੇ ਜਿੰਨੀ ਬੇਖੌਫਤਾ ਨਾਲ ਉਹ ਗੋਲੀ ਮਾਰ ਕੇ ਚੁੱਪ ਚੁੱਪ ਕਰਕੇ ਭੱਜ ਜਾਂਦੇ ਨੇ।
ਸਹੀ ਗੱਲ। ਹੂੰ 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 ਤੁਰ ਜਾਂਦੇ। ਹਾਂਜੀ ਹਾਂਜੀ।
ਮਤਲਬ ਉਹਨਾਂ ਦੇ ਉੱਤੇ ਕੋਈ ਸਹਿਮ ਡਰ ਭੈ ਨਹੀਂ ਸੀ ਕਿ ਅਸੀਂ ਭੀੜ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇ ਰਹੇ।
ਹੂੰ ਹੂੰ
ਇਹ ਸਾਰੀ ਹਿੰਮਤ ਕਿੱਥੋਂ ਆਉਂਦੀ ਆ?
ਜੀ।
ਇਹ ਸਾਰੀ ਤਾਕਤ ਕਿੱਥੋਂ ਆਉਂਦੀ ਹੈ?
ਹੂੰ
ਕੀ ਇਸ ਤਾਕਤ ਦੇ ਪਿੱਛੇ, ਇਸ ਕਾਰਿਆਂ ਨੂੰ ਅੰਜਾਮ ਦੇਣ ਦੇ ਪਿੱਛੇ ਇਹ ਹੈ ਕਿ ਗੈਂਗਸਟਰ ਹੀ ਸਰਕਾਰ ਚਲਾ ਰਹੇ ਨੇ?
ਹੂੰ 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 ਸਹੀ ਗੱਲ ਆ।
ਕੀ ਗੈਂਗਸਟਰ ਇੰਨੇ ਤਾਕਤਵਰ ਨੇ ਕਿ ਉਹਨਾਂ ਨੂੰ ਲੱਗਦਾ ਕਿ ਸਾਤੋਂ ਬਿਨਾਂ ਇਹਨਾਂ ਦਾ ਸਿਸਟਮ ਚੱਲਣਾ ਨਹੀਂ, ਉਹ ਅਸੀਂ ਉਹ ਇਹਨਾਂ ਦੇ ਤਾਰਨਹਾਰ ਬਣ ਗਏ ਹਾਂ?
ਜਾਂ ਉਹਨਾਂ ਨੂੰ ਪਤਾ ਹੈ ਕਿ ਸਾਡਾ ਸਿਸਟਮ ਪੁਲਿਸ ਇੰਨਾ ਨਲਾਇਕ ਤੇ ਗਰਕ ਚੁੱਕਿਆ ਕਿ ਸਾਡੇ ਤੱਕ ਕੋਈ ਪਹੁੰਚ ਅਪਰੋਚ ਨਹੀਂ ਕਰ ਸਕਦਾ,
ਹੂੰ, ਸਹੀ ਹੈ ਜੀ।
ਜਾਂ ਫਿਰ ਇਹ ਮਿਲੀ ਭੁਗਤ ਤੋਂ ਬਿਨਾਂ ਸੰਭਵ ਨਹੀਂ।
ਹੂੰ।
ਕਿਹੜਾ ਕਾਰਨ ਹੈ?
ਹੂੰ।
ਦੂਸਰਾ, ਪੰਜਾਬ ਦੇ ਵਿੱਚ ਮਤਲਬ ਜਿਹੜਾ ਸੂਬਾ ਸੇਫ ਮੰਨਿਆ ਜਾਂਦਾ ਹੈ, ਜਿਹੜਾ ਸੂਬਾ ਭਾਈਚਾਰਕ ਤੌਰ ਤੇ ਮਜ਼ਬੂਤ ਮੰਨਿਆ ਜਾਂਦਾ ਹੈ, ਜਿਸ ਸੂਬੇ ਦੇ ਵਿੱਚ ਕਿਸੇ ਨਾਲ ਹੋ ਰਹੇ ਧੱਕੇ ਵਧੀਕੀ ਦੇ ਲਈ ਜਾਣ ਪਛਾਣ ਨਾ ਵੀ ਹੋਵੇ ਤਾਂ ਵੀ ਖੜਨ ਵਾਲੇ ਲੋਕ ਨੇ, ਉਸ ਸੂਬੇ ਦੇ ਵਿੱਚ ਜੇਕਰ ਲਗਾਤਾਰ ਅਜਿਹੀਆਂ ਵਾਰਦਾਤਾਂ ਹੋ ਰਹੀਆਂ, ਔਰ ਜਿਹੜੀ ਸਰਕਾਰ ਇਹ ਕਹਿ ਕੇ ਆਈ ਸੀ ਕਿ ਜੀ ਚਿੱਟੇ ਦੇ ਵਪਾਰੀ ਨੇ ਜੀ, ਇਹ ਦੂਜੀਆਂ ਪਾਰਟੀਆਂ ਵਾਲੇ ਨਸ਼ੇ ਦੇ ਵਪਾਰੀ ਨੇ ਜੀ, ਗੈਂਗਸਟਰ ਇਹਨਾਂ ਨੇ ਪਾਲੇ ਨੇ ਜੀ, ਅਸੀਂ ਸਫਾਇਆ ਕਰ ਦਾਂਗੇ, ਉਹਨਾਂ ਨੂੰ ਆਇਆਂ ਨੂੰ ਚਾਰ ਸਾਲ ਹੋ ਲਏ
ਹੈਗੇ ਨੇ, ਬਿਲਕੁਲ ਸਹੀ। ਹੂੰ, ਹੂੰ, ਹੂੰ। ਹੂੰ। ਸਹੀ ਗੱਲ ਹੈ, ਬਿਲਕੁਲ।
ਤੇ ਤੁਹਾਡੇ ਆਉਂਦਿਆਂ ਹੀ ਸਿੱਧੂ ਮੂਸੇਵਾਲਾ ਹੈ ਨਾ, ਉਹ ਅੰਬੀਆਂ, ਉਹਦਾ ਕਤਲ ਹੁੰਦਾ, ਤੇ ਆ ਹੁਣ ਤੁਸੀਂ ਗੱਲ ਕੀਤੀ ਰਾਣਾ ਬਲਾਚੌਰੀਆ, ਤੇ ਆ ਹੁਣ ਤੁਹਾਡੇ ਸਰਪੰਚ ਦੀ ਆ ਜੀ ਮਾਣੂਕੋ ਦਾ ਪਿੰਡੋਂ ਮੁੰਡਾ ਲੱਗਦਾ ਜੀ, ਭਤੀਜਾ ਲੱਗਦਾ ਜੀ, ਉਹਦੀ ਲਗਾਤਾਰ ਵਾਰਦਾਤਾਂ।
ਹੂੰ।
ਹੁਣ ਤਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਤੱਕ ਆ ਗਏ।
ਹੂੰ। ਸਹੀ ਗੱਲ ਹੈ, ਬਿਲਕੁਲ।
ਤੁਸੀਂ ਆਪਣੇ ਬੰਦਿਆਂ ਨੂੰ ਨਹੀਂ ਬਚਾ ਸਕਦੇ, ਪੰਜਾਬ ਨੂੰ ਕੀ ਬਚਾਓਗੇ?
ਹੂੰ।
ਸੋ ਇਸ ਲਈ ਇਹ ਵੱਡਾ ਸਵਾਲ ਸਿਸਟਮ ਤੇ ਸਰਕਾਰ ਤੇ ਖੜਾ ਹੈ।
ਇਹ ਸਹੀ ਹੈ, ਹਾਂਜੀ।
ਔਰ ਜਿਹੜੇ ਇਹ ਕਹਿੰਦੇ ਨੇ ਕਿ ਅਸੀਂ ਇੱਕ ਯੁੱਧ ਨਸ਼ਿਆਂ ਵਿਰੁੱਧ ਲੜ ਰਹੇ ਹਾਂ, ਇੱਕ ਯੁੱਧ ਗੈਂਗਸਟਰ ਵਿਰੁੱਧ ਲੜ ਰਹੇ ਹਾਂ, ਇਹ ਨਿਰਾ ਝੂਠ ਹੈ।
ਹੂੰ।
ਇੱਕੋ ਯੁੱਧ ਹੈ ਜੇ ਲੜਨਾ ਹੋਵੇ,
ਸਹੀ, ਹੂੰ।
ਇਹ ਕੜੀ ਹੈ।
ਬਿਲਕੁਲ ਜੀ, ਸਹੀ ਹੈ।
ਨਸ਼ਾ ਔਰ ਗੈਂਗਸਟਰ ਇੱਕ ਕੜੀ ਦਾ ਹਿੱਸਾ ਨੇ, ਔਰ ਇਹ ਕੜੀ ਮਜ਼ਬੂਤੀ ਨਾਲ ਬਿਨਾਂ ਪ੍ਰਸ਼ਾਸਨ ਦੀ ਸ਼ਹਿ ਤੋਂ ਅੱਗੇ ਨਹੀਂ ਵੱਧ ਸਕਦੀ।
ਹੂੰ। ਹੂੰ, ਸਹੀ ਹੈ।
ਜੇ ਇਹਨੂੰ ਰਾਜਨੀਤਿਕ ਥਾਪੜਾ ਮਿਲਿਆ ਹੋਵੇ ਤਾਂ ਹੋਰ ਬੇਖੌਫ ਹੋ ਕੇ ਅੱਗੇ ਚੱਲ ਰਹੀ ਹੈ। ਫਿਰ ਇਹ ਸਵਾਲ ਹੈ ਕਿ ਰਾਜਨੀਤਿਕ ਥਾਪੜਾ ਕੀ ਇਹ ਮਿਲੀ ਭੁਗਤ ਹੈ, ਆਏ ਦਿਨ ਇਹ ਵਾਰਦਾਤਾਂ ਕਿਵੇਂ ਵਾਪਰ ਰਹੀਆਂ?
ਹੂੰ। ਹੂੰ, ਹੂੰ।
ਇਸ ਤੋਂ ਵੀ ਵੱਡਾ ਸਵਾਲ,
ਜੀ।
ਜੇ ਗੈਂਗਸਟਰ ਆਕਾਸ਼ੋਂ ਨਹੀਂ ਉਤਰੇ, ਇਸੇ ਧਰਤੀ ਤੇ ਜੰਮੇ ਨੇ, ਤਾਂ ਕੀ ਸਰਕਾਰ ਕੋਲ ਕੋਈ ਅਜਿਹਾ ਡਾਟਾ ਹੈ ਕਿ ਕਿੰਨੇ ਇਹਨਾਂ 'ਚ ਪੰਜਾਬ ਦੇ ਨੇ ਤੇ ਕਿੰਨੇ ਪੰਜਾਬ ਤੋਂ ਬਾਹਰ ਹੀ ਨੇ,
ਹੂੰ, ਹੂੰ। ਹੂੰ, ਹੂੰ। ਹੂੰ। ਬਾਹਰ ਨੇ, ਸਹੀ ਗੱਲ ਆ। ਹੂੰ, ਸਹੀ ਗੱਲ, ਬਿਲਕੁਲ ਜੀ।
ਕਿੰਨੇ ਸੂਬੇ ਤੋਂ ਬਾਹਰ ਹੀ ਨੇ, ਕਿਹੜੇ ਕਿੱਥੇ ਵਾਰਦਾਤ ਨੂੰ ਅੰਜਾਮ ਦੇ ਕੇ ਪੰਜਾਬ 'ਚ ਆ ਕੇ ਲੁਕਦੇ ਨੇ, ਕੋਈ ਅਜਿਹਾ ਜਾਣਕਾਰੀ ਹੈ?
ਹੂੰ। ਹੂੰ, ਸਹੀ ਹੈ।
ਕੀ ਪੰਜਾਬ ਜਿਹੜਾ ਕਹਿੰਦੇ ਹੋ ਅਸੀਂ ਵਿਕਸਿਤ ਬਣਾ ਲਿਆ ਜੀ, ਮੋਹਾਲੀ ਨੂੰ, ਜਲੰਧਰ ਨੂੰ, ਲੁਧਿਆਣੇ ਨੂੰ ਜੀ ਮਾਡਲ ਹੋ ਗਏ ਜੀ, ਫਲੈਟ ਬਣ ਗਏ ਜੀ, ਹੈਂ ਕਲੋਨੀ 'ਚ ਗੇਟ ਦੇ ਉੱਤੋਂ ਪੁੱਛ ਕੇ ਲੰਘਦੇ ਨੇ ਜੀ ਬੰਦੇ, ਕਿਤੇ ਉਹ ਸੇਫ ਘਰ ਤਾਂ ਨਹੀਂ ਬਣ ਗਏ ਫਲੈਟਾਂ 'ਚ, ਕੋਈ ਪੁੱਛਣ ਵਾਲਾ ਨਹੀਂ, ਦੇਖਣ ਵਾਲਾ ਹੀ ਨਹੀਂ।
ਹੂੰ, ਹੂੰ, ਹੂੰ। ਹੂੰ। ਹੂੰ, ਸਹੀ ਗੱਲ।
ਪਿੰਡ 'ਚ ਤਾਂ ਦੋ ਵਾਰ ਗੇੜੀ ਮਾਰ ਲਓ, ਅਗਲਾ ਜਦੋਂ ਪੁੱਛ ਲੈਂਦਾ ਕਾਕਾ ਕਿੱਧਰ ਨੂੰ ਮੂੰਹ ਚੱਕਿਆ।
ਸਹੀ ਗੱਲ ਆ। ਓਪਰੇ ਬੰਦੇ ਦਾ ਤਾਂ ਵੈਸੇ ਹੀ ਪਤਾ ਲੱਗ ਜਾਂਦਾ।
ਤੋ ਇਸ ਲਈ ਕਿਤੇ ਇਹ ਸਿਕਿਉਰਟੀਆਂ ਉਹਨਾਂ ਲਈ ਤਾਂ ਨਹੀਂ ਸਾਹੀ ਹੋ ਰਹੀਆਂ
ਹੂੰ।
ਕਿ ਵਾਰਦਾਤ ਨੂੰ ਅੰਜਾਮ ਦਿਓ ਤੇ ਆ ਕੇ ਉੱਥੇ ਲੁਕ ਜਾਓ।
ਹੂੰ, ਜੀ।
ਤੇ ਠੀਕ ਹੈ, ਇਹ ਆਪਾਂ ਦੂਆ ਪੱਖ ਜੇ ਦੇਖੀਏ ਤਾਂ ਐਨਕਾਊਂਟਰ ਨੇ ਆ ਹੁਣ ਕਹਿੰਦੇ ਜੀ ਜਿਹਨੇ ਉਹ ਸਰਪੰਚ ਨੂੰ ਗੋਲੀ ਮਾਰੀ ਸੀ ਉਹ ਚ ਸਾਜ਼ਿਸ਼ ਕਰਤਾ ਇੱਕ ਆਰੋਪੀ ਨੂੰ ਪੁਲਿਸ ਨੇ ਜੀ ਮੁੱਠਭੇੜ ਚ ਢੇਰ ਕਰਤਾ ਜੀ।
ਹੂੰ, ਹੂੰ। ਹੂੰ।
ਪਤਾ ਨਹੀਂ ਉਹ ਸਾਜ਼ਿਸ਼ ਕਰਤਾ ਸੀ ਜਾਂ ਨਹੀਂ, ਹੈ ਨਾ, ਜਾਂ ਸਰਪੰਚ ਦੇ ਟੱਬਰ ਨੂੰ ਚੁੱਪ ਕਰਾਉਣ ਲਈ, ਕਿਉਂਕਿ ਡੀਜੀਪੀ ਸਾਹਿਬ ਨੂੰ ਮੁੱਖ ਮੰਤਰੀ ਦਾ ਫੋਨ ਆਇਆ ਸੀ ਸਾਨੂੰ ਇਨਸਾਫ ਚਾਹੀਦਾ, ਉਹਨਾਂ ਨੂੰ ਇਨਸਾਫ ਦਿਖਾਉਣ ਲਈ ਕੋਈ ਹੋਰ ਤਾਂ ਨਹੀਂ ਚਾੜਦਾ।
ਹੂੰ ਹੂੰ
ਮੈਂ ਕਹਿੰਦਾ ਜੇ ਹੋਵੇ ਵੀ ਉਹ ਤਾਂ ਫਿਰ ਤੁਹਾਡੇ ਤੋਂ ਸਾਬਤ ਸਬੂਤ ਕਿਉਂ ਨਹੀਂ ਫੜ ਹੁੰਦਾ
ਸਹੀ ਗੱਲ। ਹੂੰ ਸਹੀ ਗੱਲ।
ਕਿ ਤਾਂ ਕਿ ਤੁਸੀਂ ਹੈਂ ਕੱਲ੍ਹ ਨੂੰ ਅਦਾਲਤੀ ਪ੍ਰਕਿਰਿਆ ਤਹਿਤ ਤੂੰ ਤਾਂ ਪਤਾ ਕਰ ਸਕੋ ਤੇਰੇ ਪਿੱਛੇ ਕੌਣ, ਤੇਰੇ ਨਾਲ ਕੌਣ, ਤੈਨੂੰ ਚਲਾਉਣ ਵਾਲਾ ਕੌਣ।
ਕੌਣ? ਹੂੰ
ਇਹ ਕਿਉਂ ਪੁਲਿਸ ਤੇ ਗੈਂਗਸਟਰ ਇੱਕੋ ਤਰੀਕੇ ਨਾਲ ਕਿਉਂ ਵਿਚਰ ਰਹੇ ਨੇ ਪੰਜਾਬ 'ਚ, ਇੱਕੋ ਢੰਗ ਤਰੀਕਾ ਕਿਉਂ ਹੈ?
ਹੂੰ ਹੂੰ ਜੀ।
ਇਹ ਜਿੱਥੇ ਸਵਾਲ ਜਨਮ ਲੈ ਰਹੇ ਨੇ ਉੱਥੇ ਇਹ ਸਵਾਲ ਵੱਡਾ ਸਿਸਟਮ ਉਰੇ ਖੜਾ ਹੈ ਕਿ ਜੇ ਇਹ ਪੰਜਾਬ ਦੇ ਬਾਹਰੋਂ ਨਹੀਂ, ਜਿਵੇਂ ਤੁਸੀਂ ਸਰਕਾਰਾਂ ਸਿਸਟਮ ਕਹਿੰਦੀਆਂ ਨਹੀਂ ਜੀ ਇਹ ਤਾਂ ਮਤਲਬ ਕਿ ਸਿਸਟਮ ਨੇ ਪੈਦਾ ਕਰਤੇ ਜੀ ਪਿਛਲੀਆਂ ਰਾਜਨੀਤਿਕ ਧਿਰਾਂ ਨੇ, ਫਿਰ ਉਹਨਾਂ ਨੂੰ ਮੁੱਖ ਧਾਰਾ 'ਚ ਲਿਆਉਣ ਲਈ ਤੁਹਾਡੇ ਕੋਲ ਯੋਜਨਾ ਕਿਹੜੀ ਹੈ?
ਹੂੰ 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 ਹੂੰ
ਜੇ ਜਵਾਕ ਵਿਗੜੇ ਨੇ ਤਾਂ ਉਹਨਾਂ ਨੂੰ ਕਾਰਨ ਕੀ ਹੈ ਵਿਗੜਨ ਦਾ? ਕੋਈ ਸਰਵੇ ਕਰਾਇਆ, ਕੋਈ ਡਾਟਾ ਤਿਆਰ ਕੀਤਾ, ਕੋਈ ਸਟੱਡੀ ਕਰਾਈ ਹੈ ਕਿ ਕਿਉਂ ਨਿਆਣੇ ਇਸ ਰਾਹ ਪੈ ਰਹੇ ਨੇ, ਤੇ ਫਿਰ ਇਸ ਰਾਹ ਤੋਂ ਮੋੜਨ ਦੇ ਲਈ ਤੁਹਾਡੇ ਕੋਲ ਕਿਹੜੀ ਯੋਜਨਾ ਹੈ?
ਹੂੰ ਹੂੰ
ਮੈਂ ਜੀ ਨਸ਼ੇ ਦੇ ਉੱਤੇ ਅਸੀਂ ਤਾਂ ਹੁਣ ਸ਼ੁਰੂ ਕਰ ਰਹੇ ਹਾਂ ਜੀ, ਅਸੀਂ ਬੜੀ ਬਰੀਕੀ ਨਾਲ ਪੜ੍ਹਾਈ ਕੀਤੀ ਜੀ, ਬੜੀ ਬਰੀਕੀ ਨਾਲ ਤਿਆਰੀ ਕੀਤੀ ਜੀ।
ਹੂੰ ਜੀ ਜੀ।
ਕਿਹੜੀ ਬਰੀਕੀ ਨਾਲ ਤਿਆਰੀ ਕੀਤੀ ਮੁੱਖ ਮੰਤਰੀ ਸਾਹਿਬ ਦੱਸ ਤਾਂ ਦਿਓ।
ਅੱਛਾ।
ਉਹ ਬਰੀਕੀ ਵਾਲੀ ਪੜ੍ਹਾਈ ਦਾ ਤੁਸੀਂ ਜਾਣਕਾਰੀ ਦੇਣੀ ਹੁੰਦੀ ਹੈ ਵਿਧਾਨ ਸਭਾਵਾਂ ਦੇ ਅੰਦਰ ਸੈਸ਼ਨਾਂ 'ਚ, ਉੱਥੇ ਤੁਹਾਡੇ ਕੋਲ ਤਾਨਿਆਂ ਮਿਹਣਿਆਂ ਗਾਲਾਂ ਤੋਂ ਇਲਾਵਾ ਕੁਛ ਹੈ ਹੀ ਨਹੀਂ,
ਹੂੰ ਹੂੰ ਸਹੀ ਗੱਲ ਹੈ, ਬਿਲਕੁਲ।
ਤੇ ਫਿਰ ਕਿੱਥੇ ਆ ਉਹ ਪੜ੍ਹਾਈ ਜਿਹੜੀ ਕੰਮ ਆਉਣੀ ਸੀ?
ਹੂੰ
ਇਸ ਲਈ ਪੰਜਾਬ ਬਹੁਤ ਮਾੜੀ ਆਰਥਿਕ ਸਥਿਤੀ ਦੇ ਨਾਲ ਨਾਲ ਕਾਨੂੰਨੀ ਪ੍ਰਕਿਰਿਆ 'ਚ ਵੀ ਲੰਘ ਰਿਹਾ। ਕਾਨੂੰਨੀ ਤੌਰ ਤੇ ਔਰ ਆਰਥਿਕ ਤੌਰ ਤੇ ਪੰਜਾਬ ਬਹੁਤ ਪਛੜ ਗਿਆ, ਔਰ ਇਹ ਕਾਰਨਾਂ ਨੂੰ ਧਿਆਨ 'ਚ ਰੱਖ ਕੇ ਸਾਨੂੰ ਨਜ਼ਰਸਾਨੀ ਕਰਨੀ ਪੈਣੀ ਹੈ ਕਿ ਗੈਂਗਸਟਰ ਤੇ ਚਿੱਟਾ ਸਾਡਾ ਜੰਜਾਲ ਕਿਉਂ ਬਣਦਾ ਜਾ ਰਿਹਾ ਹੈ, ਔਰ ਇਹਦੇ ਵਿੱਚੋਂ ਪੰਜਾਬ ਨੂੰ ਮੁਕਤ ਕਰਨ ਦੇ ਲਈ ਸਾਨੂੰ ਕਿਹੜਾ ਤਰੀਕਾ ਅਪਣਾਉਣਾ ਪੈਣਾ।
ਹੂੰ
ਜੇ ਕੇਪੀਐਸ ਗਿੱਲ ਵਾਲੇ ਫਾਰਮੂਲੇ, ਬੇਅੰਤ ਸਿੰਘ ਵਾਲੇ ਫਾਰਮੂਲੇ ਤੇ ਚੱਲਣਾ, ਫਿਰ ਪੰਜਾਬ ਹੋਰ ਵਿਗੜੂਗਾ, ਪੰਜਾਬ ਦੀ ਹਾਲਤ ਹੋਰ ਵਿਗੜੂਗੀ।
ਹੂੰ ਹੂੰ ਹੂੰ
ਜੇ ਤੁਸੀਂ ਇਹ ਕਰੋਗੇ ਕਿ ਸਾਡੀਆਂ ਸਰਹੱਦਾਂ ਸੁਰੱਖਿਅਤ ਨੇ, ਬਾਹਰਲਾ ਕੋਈ ਵਾਰਦਾਤ ਕਰਨ ਵੀ ਨਹੀਂ ਆਊਗਾ, ਬਾਹਰਲਾ ਕੋਈ ਵਾਰਦਾਤ ਕਰਕੇ ਵੀ ਨਹੀਂ ਇੱਥੇ ਆਊਗਾ, ਫਿਰ ਆਪਣੇ ਮੁੰਡਿਆਂ ਨੂੰ ਸੰਭਾਲਣ ਲਈ ਤੁਹਾਨੂੰ ਕੋਈ ਨੀਤੀ ਵੀ ਕਰਨੀ ਪੈਣੀ ਆ ਤਾਂ ਕਿ ਉਹਨਾਂ ਨੂੰ ਮੁੱਖ ਧਾਰਾ 'ਚ ਵਾਪਸ ਲਿਆਂਦਾ ਜਾਵੇ।
ਹੂੰ ਹੂੰ ਹੂੰ।
ਉਹਦੇ ਲਈ ਕੰਮ ਕਰਨਾ ਪੈਣਾ, ਨਾ ਕਿ ਗਿੱਟੇ ਗੋਡਿਆਂ 'ਚ ਛਾਤੀਆਂ 'ਚ ਗੋਲੀਆਂ ਮਾਰ ਕੇ ਗੈਂਗਸਟਰ ਮੁੱਕਣਗੇ।